All to news channel ਦੇ ਵਿੱਚ ਤੁਹਾਡਾ ਸਵਾਗਤ। ਅੱਜ Bhikhariwal Sukkha Bhandal ਚਰਚ ਦੇ ਘੱਟ ਗਿਣਤੀ ਕਮਿਸ਼ਨ ਦੇ ਵਾਈਸ ਚੇਅਰਮੈਨ ਅਤੇ ਮੈਂਬਰ ਜੇਲ੍ਹ ਵਿਭਾਗ ਫਾਦਰ ਮੁਲਕਰਾਜ ਆਪਣੇ ਸਾਥੀਆਂ ਸਮੇਤ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਦੇ ਯਤਨਾਂ ਸਦਕਾ akali dal ਦੇ ਵਿੱਚ ਸ਼ਾਮਲ ਹੋ ਗਏ ਹਨ। ਉਹਨਾਂ ravi karan singh kahlon ਦੀ ਅਗਵਾਈ ਕਬੂਲ ਕਰ ਲਈ ਹੈ। ਆਓ ਸੁਣਦੇ ਹਾਂ ਮੀਟਿੰਗ ਦੌਰਾਨ ravi karan singh kahlon ਅਤੇ ਫਾਦਰ ਮੁਲਕਰਾਜ ਨੇ ਕੀ ਕਿਹਾ।
ਫਾਦਰ ਮੁਲਖਰਾਜ ਆ ਜੀ, Church of Sukh Bhandal Charitable Trust, ਪਿੰਡ ਭਿਖਾਰੀਵਾਲ। ਅੱਜ ਸਰਦਾਰ ਰਵੀ ਸਾਹਿਬ ਕਾਹਲੋਂ ਦੀ ਅਗਵਾਈ ਵਿੱਚ ਸਰਦਾਰ ਗੁਰਪ੍ਰਤਾਪ ਸਿੰਘ ਜੀ ਚੇਅਰਮੈਨ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਮੈਂ ਸ਼੍ਰੋਮਣੀ akali dal ਨੂੰ ਜੁਆਇਨ ਕੀਤਾ, ਕਿਉਂਕਿ ਮੈਨੂੰ ਬੜੀਆਂ ਪਾਰਟੀਆਂ ਮਿਲੀਆਂ, ਬੜੇ ਪਾਰਟੀਆਂ 'ਚ ਮੈਂ ਕੰਮ ਕੀਤਾ। ਜਿਵੇਂ ਕਿ ਬੀਜੇਪੀ ਨੇ ਮੈਨੂੰ ਸਟੇਟ ਐਗਜ਼ੈਕਟਿਵ ਮੈਂਬਰ ਲਾਇਆ ਸੀਗਾ ਔਰ ਕਾਂਗਰਸ ਨੇ ਮੈਨੂੰ ਜੇਲ੍ਹ ਵਿਭਾਗ ਦਾ ਮੈਂਬਰ ਲਾਇਆ ਸੀਗਾ ਔਰ ਨਾਲ ਹੀ ਘੱਟ ਗਿਣਤੀ ਕਮਿਸ਼ਨ ਦਾ ਵਾਈਸ ਚੇਅਰਮੈਨ। ਔਰ ਮੈਂ ਸਭ ਕੁਝ ਛੱਡ ਕੇ ਤੇ ਅੱਜ akali dal ਨੂੰ ਜੁਆਇਨ ਕੀਤਾ, ਕਿਉਂਕਿ akali dal ਨੇ ਜਿਹੜੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਜਿੰਨੀ ਵਾਰ ਵੀ ਸਰਕਾਰ ਆਈ, ਬਹੁਤ ਵਧੀਆ ਕੰਮ ਕੀਤੇ, ਮਸੀਹ ਭਾਈਚਾਰੇ ਨੂੰ ਬਣਦਾ ਮਾਣ ਦਿੱਤਾ ਔਰ ਹਰ ਸਾਲ ਵੱਡੇ ਦਿਨ ਤੇ ਵੱਡੇ ਵੱਡੇ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਇਕੱਠ ਕਰਕੇ ਤੇ ਮਸੀਹ ਭਾਈਚਾਰੇ ਨੂੰ ਵੱਡੇ ਦਿਨ ਦੀ ਪ੍ਰਭੂ ਯਿਸੂ ਮਸੀਹ ਦੇ ਆਗਮਨ ਪੁਰਬ ਦੀ ਵਧਾਈ ਦਿੰਦੇ ਰਹੇ। ਜਦੋਂ ਦੀ ਕਾਂਗਰਸ ਆਈ, ਇਹਨਾਂ ਨੇ ਪੰਜ ਸਾਲ ਦੇ ਵਿੱਚ ਕਿਤੇ ਕ੍ਰਿਸਚਨ ਭਾਈਚਾਰੇ ਨੂੰ ਵੱਡਾ ਦਿਨ ਕੀ ਮਨਾਉਣਾ ਸੀ, ਇਹਨਾਂ ਨੇ ਵਧਾਈ ਦੇ ਕੇ ਵੀ ਨਹੀਂ ਇਹ ਗੱਲ ਕਹੀ ਵੀ ਕ੍ਰਿਸਚਨ ਲੋਕਾਂ ਨੂੰ ਵਧਾਈ ਹੋਵੇ। ਵੀ ਕੋਈ ਕਹਿੰਦਾ ਜੀ ਕ੍ਰਿਸਚਨਾਂ ਨੂੰ ਪੰਜਾਬ ਚੋਂ ਬਾਹਰ ਕੱਢ ਦਾਂਗੇ, ਜਿਵੇਂ ਅਹਿਮਦ ਸ਼ਾਹ ਆਇਆ। ਕੋਈ ਕਹਿ ਰਿਹਾ ਜੀ ਆਪਾਂ ਇਹ ਕਾਨੂੰਨ ਬਣਾਵਾਂਗੇ ਜੀ, ਇਹਨਾਂ ਨੂੰ ਅੰਦਰ ਕਰਾਂਗੇ। ਮੈਂ ਸੋਚਿਆ ਭਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਇਹੋ ਜਿਹੇ ਮੁੱਖ ਮੰਤਰੀ ਰਹੇ ਨੇ ਜਿਨ੍ਹਾਂ ਨੇ ਮਸੀਹ ਭਾਈਚਾਰੇ ਨੂੰ ਬਹੁਤ ਬੁਲੰਦੀਆਂ ਤੇ ਪਹੁੰਚਾਇਆ, ਬੜਾ ਚੁੱਕਿਆ। ਅੱਜ ਵੀ ਅਸੀਂ ਚਾਹੁੰਦੇ ਹਾਂ ਕਿ ਮਸੀਹ ਭਾਈਚਾਰੇ ਦੀ ਜੇ ਬਾਂਹ ਫੜੀ ਆ ਤੇ ਸ਼੍ਰੋਮਣੀ akali dal ਬਾਦਲ ਨੇ ਫੜੀ ਆ, ਤੇ ਅਸੀਂ ਸ਼੍ਰੋਮਣੀ akali dal ਬਾਦਲ ਦੀ ਜਿਹੜੀ ਆ ਸਰਕਾਰ ਬਣਾਵਾਂਗੇ। ਅਸੀਂ ਸਰਦਾਰ ਰਵੀ ਕਾਹਲੋਂ ਜੀ ਨੂੰ ਇੱਕ ਵੱਡੀ ਲੀਡ ਦੇ ਨਾਲ ਜਿਤਾ ਰਹੇ ਹਾਂ ਹਲਕਾ dera baba nanak ਤੋਂ, ਕਿਉਂਕਿ ਬਹੁਤ ਅੱਜ ਜਿਹੜੇ ਤੁਸੀਂ ਆ ਯੂਥ ਵੇਖਦੇ ਆ, ਸੌਵਾਂ ਦੀ ਗਿਣਤੀ ਵਿੱਚ ਸਵੇਰ ਤੋਂ ਯੂਥ ਜਿਹੜਾ ਸੀਗਾ ਇਹ ਨਾਲ ਸੀਗਾ। ਮੈਨੂੰ ਇੱਕ ਗੱਲ ਚੇਤੇ ਆਈ ਵੀ ਬਜ਼ੁਰਗ ਕਹਿੰਦੇ ਨੇ ਜਿੱਥੇ ਯੂਥ ਖਲੋਂਦਾ ਹੈ ਉੱਥੇ ਕੋਈ ਵੀ ਪਾਵਰ ਨਹੀਂ ਅੜਦੀ, ਕਿਉਂਕਿ ਯੂਥ ਇੱਕ ਹਨੇਰੀ ਨਹੀਂ ਤੂਫਾਨ ਦਾ ਰੂਪ ਧਾਰਦਾ ਹੈ। ਤੇ ਅੱਜ ਸਾਡੇ ਯੂਥ ਨੇ, ਕ੍ਰਿਸਚਨ ਭਾਈਚਾਰੇ ਦੇ ਲੋਕਾਂ ਨੇ ਤੂਫਾਨ ਦਾ ਰੂਪ ਧਾਰ ਲਿਆ ਤੇ ਦੋ ਦਿਨਾਂ ਦੇ ਵਿੱਚ ਵਿੱਚ ਇਹੋ ਜਿਹੇ ਹਾਲਾਤ ਕਰ ਦੇਵਾਂਗੇ ਵੀ ਕੋਈ ਵੀ ਬੰਦਾ ਝਾੜੂ ਦਾ ਤੇ ਪੰਜੇ ਦਾ ਨਾਂ ਲੈ ਕੇ ਖੁਸ਼ ਨਹੀਂ ਹੋਵੇਗਾ। ਕਹਿੰਦੇ ਨੇ ਭਈ ਘਰ ਘਰ ਚੱਲੀ ਗੱਲ, ਕਹਿੰਦੇ ਨੇ ਘਰ ਘਰ ਚੱਲੀ ਗੱਲ, ਸਾਰੀ ਦੁਨੀਆ ਤੱਕੜੀ ਵੱਲ। ਹੁਣ ਸਾਰੀ ਦੁਨੀਆ ਤੱਕੜੀ ਵੱਲ ਹੋ ਜਾਏਗੀ। ਦੋ ਦਿਨਾਂ ਚ ਅਸੀਂ ਹਨੇਰੀ ਲਿਆ ਦਾਂਗੇ। ਇਹਨਾਂ ਕੁਝ ਹੀ ਕਹਿੰਦਾ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਬਹੁਤ ਹੀ ਸਤਿਕਾਰਯੋਗ ਫਾਦਰ ਮੁਲਖਰਾਜ ਜੀ, ਜੋ ਕਿ ਸੁੱਖ ਭੰਡਾਰ ਚੈਰੀਟੇਬਲ ਟਰਸਟ ਦੇ ਨਾਲ ਸੰਬੰਧਿਤ ਸੀ, ਅੱਜ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਦਾ ਜੋ ਵਾਅਦਾ ਕੀਤਾ ਸਾਡੇ ਨਾਲ, ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਹੋਇਆ ਧੰਨਵਾਦ ਵੀ ਕਰਦਾ ਵਾਂ, ਕਿਉਂਕਿ ਮੇਰੇ ਇਸ ਹਲਕਾ dera baba nanak ਦੇ ਵਿੱਚ ਕਲੀਸਿਆ ਜਿਹੜੀ ਆ, ਇਹਦਾ ਬਹੁਤ ਜ਼ਿਆਦਾ ਵੱਡਾ ਸਹਿਯੋਗ ਆ ਤੇ ਇਹ ਉਸ ਬਰਾਦਰੀ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਸਾਰਾ ਲਾਮਬੰਦ ਕਰਕੇ ਚੱਲ ਰਹੇ ਨੇ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ, ਕਿਉਂਕਿ ਇਹਨਾਂ ਨੂੰ ਪਹਿਲੋਂ ਸਰਕਾਰ ਨੇ, ਜਿਹੜੀ ਮੌਜੂਦਾ ਸਰਕਾਰ, ਉਹਨਾਂ ਨੇ ਜੇਲ੍ਹ ਬੋਰਡ ਦਾ ਮੈਂਬਰ ਵੀ ਬਣਾਇਆ ਹੋਇਆ ਤੇ ਨਾਲ ਹੀ ਵਾਈਸ ਚੇਅਰਮੈਨ ਨੇ ਇਹ ਘੱਟ ਗਿਣਤੀ ਕਮਿਸ਼ਨ ਦੇ, ਤੇ ਇਹਨਾਂ ਨੇ ਉਹਨਾਂ ਦੀਆਂ ਨੀਤੀਆਂ ਨੂੰ ਦੁਰਕਾਰਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਚੰਗੀਆਂ ਨੀਤੀਆਂ ਜਿਹੜੀਆਂ ਸੀ ਉਹਨਾਂ ਨੂੰ ਵੇਖਦੇ ਹੋਏ ਸਾਡੇ ਪਰਿਵਾਰ 'ਚ ਸ਼ਾਮਲ ਹੋਏ ਨੇ। ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਹੋਇਆ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਹਨਾਂ ਦਾ ਬਣਦਾ ਇੱਜ਼ਤ ਮਾਣ ਸਤਿਕਾਰ ਸਾਡੀ ਸਾਰੀ ਟੀਮ ਦੀ ਆ, ਕਿਉਂਕਿ ਮੇਰੇ ਵੱਡੇ ਭਾਈ ਗੁਰਪ੍ਰਤਾਪ ਸਿੰਘ ਹੋਣਾ ਨੇ ਇਹਨਾਂ ਨੂੰ ਬਹੁਤ ਮਿਹਨਤ ਕਰਕੇ ਸਾਰਾ ਪਾਰਟੀ ਦਾ ਪ੍ਰੋਗਰਾਮ ਦੱਸ ਕੇ ਸਾਡੇ ਨਾਲ ਜੋੜਿਆ। ਤੇ ਫਿਰ ਸਾਰੀ ਕਲੀਸਿਆ ਨੂੰ ਵਧਾਈ ਦਿੰਦਾ ਵਾਂ। ਹਾਲੇਲੂਇਆ।